ਪੰਡੋਰੀ ਖੰਗੂੜਾ ਪਿੰਡ ਅਰਸ਼ ਬਾਈ ਹੋਣੇ ਦਾ, ਗੁਰਿੰਦਰ ਬਾਈ ਹੋਣੇ ਦਾ ਪਿੰਡ। ਗੱਲਾਂ ਸਿਰੇ ਲੱਗੀਆਂ ਹੋਈਆਂ ਇਧਰਲੀ ਸਾਡੇ। ਆਓ
ਸਾਹਮਣੇ ਇਹ ਹੈ ਜੇਡੀਐਲਸੀ ਵਾਲਿਆਂ ਦਾ, ਹਰਿਆਣਾ ਤੋਂ ਚੱਲ ਕੇ ਆਏ ਭਰਾ ਸਾਡੇ। ਆਹ ਸਾਹਮਣੇ ਦੇਖਾਂਗੇ, ਰਸਤਾ ਪਤਾ ਲੱਗਦਾ ਹੈ, ਉੱਪਰਲੇ ਪਾਸੇ ਸਕੂਟਰ ਚੱਲਦਾ ਹੈ ਤੇ ਛਤਰੀ ਦੇ ਪਤਾ ਲੱਗਦਾ ਵੀ ਅਸਮਾਨ ਦੇ ਨਾਲ ਧੂੰਆਂ ਸ਼ੁਰੂ ਲਹੂਗੀ। ਬੱਲੇ ਬੱਲੇ, ਜੇਡੀਐਲਸੀ ਬੜੇ ਬੜੇ ਦੂਰੋਂ ਹਰਿਆਣੇ ਤੋਂ ਚੱਲ ਕੇ ਆਏ ਆ, ਸਰਸੇ ਦੇ ਲਾਗਿਓਂ। ਅੱਜ ਦਾ ਇਸ ਖੇਡ ਮੇਲਾ ਕਹਿੰਦੇ ਦੁਨੀਆ ਦਾ ਤੇ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਕਦੇ ਪੰਜਾਬ ਦੇ ਖੇਡ ਮੇਲਿਆਂ ਦੀ ਗੱਲ ਹੁੰਦੀ, ਪਰ ਅੱਜ ਕਹਿੰਦੇ ਹਰਿਆਣੇ ਵਾਲਿਆਂ ਨੇ ਵੀ ਹਿੱਸਾ ਲਿਆ ਹੈ। ਇਹ ਪੰਡੋਰੀ ਖੰਗੂੜਿਆਂ ਦਾ ਖੇਡ ਮੇਲਾ, ਜਿਹਦੇ ਵਿੱਚ ਦੁਨੀਆ ਦੇ ਨਾਮੀ ਟਰੈਕਟਰ ਪਹੁੰਚੇ ਆ। ਇਹਨਾਂ ਤੋਂ ਬਾਅਦ ਜਿਹੜਾ ਅਗਲਾ ਟਰੈਕਟਰ ਹੈ, ਚੈਨੀ ਗੋਸਲ ਜੀ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਟਰੈਕਟਰ ਰੈਡੀ ਕਰ ਲਓ ਭਰਾ ਮੇਰੇ। ਚੈਨੀ ਗੋਸਲ ਜੀ, ਲਿਆਓ ਟਰੈਕਟਰ, ਆਪਾਂ ਜਲਦੀ ਨਾਲ ਹੁੱਕ ਦੀ ਮਿਣਤੀ ਕਰਵਾ ਲਈਏ। ਇਹਨਾਂ ਤੋਂ ਬਾਅਦ ਟੈਂਕ ਬੋਰ ਵਾਲੇ ਭਰਾਵਾਂ ਨੂੰ ਬੇਨਤੀ, ਉਹ ਲਾਗੇ ਰਹਿਣਗੇ।
ਆਓ ਲਾਗੇ ਰਹਿਣਗੇ। ਗੱਲ ਜੇਡੀਐਲਸੀ ਗਰੁੱਪ ਵਾਲੇ ਭਰਾ ਆ। ਇਹ ਸਿੰਪਲ ਟਰੈਕਟਰ ਚੱਲਦੇ, ਸਲਾਂਸਰਾਂ ਚੋਂ ਧੂਆਂ ਨਿਕਲਦਾ। ਜਗਾੜੂ ਆਉਣੇ ਆ, ਸਲਾਂਸਰਾਂ ਚੋਂ ਅੱਗ ਨਾ ਨਿਕਲਣੀ ਆ। ਗੱਲਾਂ ਸਿਰੇ ਆ, ਧੂਆਂ ਚੜੇ ਅਸਮਾਨਾਂ ਨੂੰ, ਦੇਖ ਪੈਂਦੇ ਆ ਪਟਾਕੇ। ਚਮਕੀਲਿਆ ਸ਼ੌਕ ਵੱਖਰੇ ਹੀ ਰੱਖਦੇ ਆ ਜੱਟਾਂ ਦੇ ਕਾਕੇ, ਆਓ ਪੰਜਾਬੀਆਂ ਦੇ ਕਾਕੇ, ਸ਼ੌਕ ਰੱਖਦੇ ਆ ਵੱਖਰਾ, ਆਓ ਇਹ ਪੰਜਾਬੀਆਂ ਦੇ ਕਾਕੇ। ਗੱਲ ਸਿਰੇ ਆ। ਆਓ ਦੇਖਾਂਗੇ ਉਧਰਲੀ ਸਾਈਡ ਮੁੰਡਾ ਸਿਰਸੇ ਵਾਲਾ ਗੱਲ ਸਿਰੇ ਲਾਉਣ ਨੂੰ ਫਿਰਦਾ। ਆਓ ਗੱਲ ਮੇਰੇ ਵੀਰੋ ਸਿਰੇ ਲਾਉਣ ਨੂੰ ਫਿਰਦਾ। ਤੋਰਾ ਟਰੈਕਟਰ ਦਾ ਦੱਸਦਾ, ਤੋਰਾ ਤੋਰਾ ਦੱਸਦਾ ਕਿ ਕੁਝ ਕਰਕੇ ਦਿਖਾਊਗਾ। ਪਹਿਲਾ ਰਾਉਂਡ ਦਾ ਤੈਅ ਕਰ ਗਿਆ। ਆਓ ਪਹਿਲਾ ਰਾਉਂਡ ਤੈਅ ਕਰ ਗਿਆ ਕਿ ਜਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਉਹ ਮਾੜਾ ਹੋਵੇ ਟਾਈਮ ਤੇ ਮਿਰਜ਼ੇ
ਮਾਰੇ ਜਾਂਦੇ ਨੇ, ਮਾਰੇ ਜਾਂਦੇ ਨੇ। ਪਰ ਇਧਰਲੇ ਪਾਸੇ ਜੇਡੀਐਲਸੀ ਇਸ ਵੇਲੇ।
ਹੈਲੋ, ਮਾੜਾ ਹੋਵੇ ਟਾਈਮ ਤੇ ਮਿਰਜ਼ੇ ਮਾਰੇ ਜਾਂਦੇ ਨੇ, ਪਰ ਇਹ ਤੱਤੇ ਤਵੇ ਤੇ ਰੋਟੀ ਸਰਦੀ ਹੁੰਦੀ ਆ। ਆਓ ਤੁਣਕਾ ਤੁਣਕਾ ਕਰਕੇ ਗੁੱਡੀ
ਆਓ ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਪਰ ਉਧਰਲੇ ਪਾਸੇ ਜਿੱਥੇ ਟਰੈਕਟਰ ਜ਼ਮੀਨ ਨਾਲ ਤੇ ਉੱਪਰਲੇ ਪਾਸੇ ਮਾਲਵਾ ਟੀਵੀ ਵਾਲਿਆਂ ਦਾ ਡਰੋਨ ਚੱਲਦਾ ਹੈ, ਕੱਲੀ ਕੱਲੀ ਚੀਜ਼ ਨੂੰ ਕਵਰ ਕਰ।